ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਜਿਨ੍ਹਾਂ ਨੂੰ ਡਰ ਲੱਗ ਰਿਹਾ ਹੈਗਾ ਵੀ ਤੇਲੇ ਵਾਲੀ ਪਹਿਲਾਂ ਸਪਰੇਅ ਕਰੀ ਸੀ, ਦਿਖੀ ਵੀ ਬਹੁਤ ਜਾਂਦਾ ਹੈਗਾ ਵੀ ਹੁਣ ਕਿਵੇਂ ਕਰੀਏ, ਤੇਲਾ ਵੱਧ ਕਿਉਂ ਰਿਹਾ ਹੈਗਾ, ਠੀਕ ਹੈ। ਇਹ ਇਹ ਤਿੰਨ ਚਾਰ ਵਿਸ਼ਿਆਂ ਜਾਂ ਕਿਹੜੀ ਸਪਰੇਅ ਹੁਣ ਆਪਾਂ ਕਰ ਸਕਦੇ ਹਾਂ, ਕਿਉਂਕਿ ਮੈਨੂੰ ਜਿਸ ਤੱਕ ਮੈਥੋਂ ਮੇਰਾ ਤਜਰਬਾ ਹੈਗਾ ਜ਼ਿਮੀਂਦਾਰੇ ਦੇ ਵਿੱਚ, ਕਿਸਾਨੀ ਦੇ ਵਿੱਚ, ਕਿ ਜ਼ਿਮੀਂਦਾਰ ਇੱਕ ਸਪਰੇਅ ਕਰਨ ਤੁਰਿਆ ਅਕਸਰ ਹੀ ਸੋਚ ਸੋਚ ਕੇ ਦੋ ਤਿੰਨ ਸਪਰੇਹਾਂ ਮਿਕਸ ਕਰ ਲੈਂਦਾ, ਫੇਰ ਉਹ ਨੂੰ ਰਿਜ਼ਲਟ ਨਹੀਂ ਮਿਲਦੇ ਹੈਗੇ। ਉੱਤੋਂ ਰਾਤ ਦੀ ਤਾਂ ਥੋੜ੍ਹੀ ਜਿਹੀ ਮਿੱਠੀ ਜਿਹੀ ਠੰਡ ਹੋ ਗਈ, ਸਵੇਰ ਦੀ ਤਰੇਲੀ ਹੋ ਗਈ, ਦੁਪਹਿਰ ਦੀ ਬਹੁਤ ਜ਼ਿਆਦਾ ਗਰਮੀ ਹੋ ਗਈ। ਸਪਰੇਅ ਕਰਨ ਦਾ ਸਮਾਂ ਵੀ ਦੁਪਹਿਰ ਦਾ ਹੀ ਬਚਦਾ ਹੈਗਾ, ਬਾਹਲੀ ਸਵੇਰੇ ਅਤੇ ਬਾਹਲੀ ਸ਼ਾਮ ਨੂੰ ਸਪਰੇਅ ਨਹੀਂ ਹੁੰਦੀ ਹੈਗੀ। ਗਲਤੀਆਂ ਆਪਾਂ ਵੀ ਕੁਛ ਕੀਤੀਆਂ ਹੋਣਗੀਆਂ, ਜੇ ਆਪਣੇ ਝੋਨੇ ਦੇ ਵਿੱਚ ਤੇਲਾ ਪਹਿਲਾਂ ਜ਼ਿਆਦਾ ਆਇਆ, ਕੰਟਰੋਲ ਹੋ ਗਿਆ, ਬਾਅਦ 'ਚ ਬਹੁਤ ਜ਼ਿਆਦਾ ਹੋ ਗਿਆ, ਮਹਿੰਗੀ ਸਪਰੇਅ ਕੀਤੀ, ਸਸਤੀ ਕੀਤੀ, ਸਾਰੀਆਂ ਖੂਹ ਖਾਤੇ ਪੈ ਜਾਂਦੀਆਂ ਹੈਗੀਆਂ। ਜੇਕਰ ਤੁਸੀਂ ਪਾਣੀ ਲਾਉਣ ਦੇ ਤਰੀਕੇ ਨੂੰ ਨਹੀਂ ਸਮਝੇ ਹੈਗੇ, ਗਾਹਾਂ ਨੂੰ ਆਉਣ ਵਾਲੇ ਸਮੇਂ ਨੂੰ ਆਪਾਂ ਇੱਕ ਕ੍ਰੌਪ ਕੈਲੰਡਰ ਦੇ ਰਹੇ ਹਾਂ ਪਾਣੀ ਦਾ, ਕਿ ਕਿਹੜੀ ਅਵਸਥਾ 'ਤੇ ਪਾਣੀ ਵੱਧ ਲੱਗ ਜੇ ਨੁਕਸਾਨ ਨਹੀਂ, ਕਿਹੜੀ ਅਵਸਥਾ 'ਤੇ ਸੋਕਾ ਜ਼ਰੂਰੀ ਹੈ, ਕਿਹੜੀ ਅਵਸਥਾ 'ਤੇ ਸਿੱਲ ਜ਼ਰੂਰੀ ਹੈ, ਕਿਹੜੀ ਅਵਸਥਾ 'ਤੇ ਪਾਣੀ ਕੰਟਰੋਲ ਕਰਕੇ ਲਾਉਣਾ। ਇੱਕ ਦੇਸੀ ਤਰੀਕਾ ਵੀ ਹੈਗਾ ਜਿਹੜਾ ਮੈਂ ਪਿਛਲੀਆਂ ਵੀਡੀਓ 'ਚ ਵੀ ਦੱਸਿਆ। ਪਤਾ ਨਹੀਂ ਆਪਾਂ ਕਿੱਥੇ ਉਲਝੇ ਹੋਏ ਹੈਗੇ ਆ, ਕਿੰਨਾ ਕੁ ਆਪਣੇ ਕੋਲੇ ਕੰਮ ਹੈਗਾ ਕਿ ਆਪਾਂ ਪੰਜ ਮਿੰਟਾਂ ਵਾਲੀ ਜਾਣਕਾਰੀ ਦੀ ਵੀਡੀਓ ਵੀ ਆਪਣੇ ਖੇਤ 'ਚ ਲਾਗੂ ਨਹੀਂ ਕਰ ਸਕਦੇ ਹੈ। ਵੈਸੇ ਤੁਸੀਂ ਪਤਾ ਨਹੀਂ ਕਿੰਨਾ ਕੁ ਮਟੀਰੀਅਲ ਤੁਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹੈਗੇ ਹੋ। ਤੁਸੀਂ ਪੰਜਾਹ ਤੋਂ ਅੱਸੀ ਗ੍ਰਾਮ ਪ੍ਰਤੀ ਏਕੜ ਗਿੱਲੀ ਪੂਰੀ ਸਮੈਲ ਵਾਲੀ ਹਿੰਗ ਲੈ ਲਓ, ਸੀਲ ਪੈਕ ਕੀਤੀ ਹੋਈ। ਇਹ ਸੁੱਕੀ ਨਹੀਂ ਹੋਣੀ ਚਾਹੀਦੀ, ਗਿੱਲ ਹਿੰਗ ਦਾ ਬਰਾਦਾ ਨਹੀਂ ਹੋਣਾ ਚਾਹੀਦਾ, ਹਿੰਗ ਭੁਰਭੁਰੀ ਹਿੰਗ ਨਹੀਂ, ਖੁਸ਼ਕ ਹਿੰਗ ਨਹੀਂ ਹੋਣੀ ਚਾਹੀਦੀ। ਪੂਰੀ ਸਮੈਲਦਾਰ ਗਿੱਲੀ ਗੁੜ ਵਰਗੀ ਕਾਲੇ ਰੰਗ ਦੀ ਜਾਂ ਭੂਰੇ ਰੰਗ ਦੀ ਹਿੰਗ ਆਉਂਦੀ ਆ, ਪੰਜਾਹ ਤੋਂ ਅੱਸੀ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਨੱਕਿਆਂ ਦੇ ਉੱਤੇ ਲੀਰਾਂ 'ਚ ਬੰਨ੍ਹ ਕੇ ਰੱਖ ਦਿਓ, ਪਾਣੀ 'ਚ ਘੁਲ ਕੇ ਜਾਊਗੀ। ਪਾਣੀ ਲਾਉਣੇ ਆ ਪਤਲੇ, ਉਹਨੂੰ ਤੇਲੇ ਵਾਲੀ ਸਪਰੇਅ ਦੀ ਲੋੜ ਨਹੀਂ ਪਊਗੀ, ਸ਼ਾਇਦ ਮੈਨੂੰ ਵੀ ਨਹੀਂ ਪਈ ਹੈਗੀ। ਮੇਰਾ ਇੱਕ ਪਲਾਟ ਹੈਗਾ, ਸਾਰੇ ਖੇਤ ਮਗਰ ਉੱਨੀ ਕਿੱਲਿਆਂ ਮਗਰ ਸਾਰਾ ਮੈਨੂੰ ਸੱਤ ਕਨਾਲਾਂ ਦੇ ਵਿੱਚ ਜਿੱਥੇ ਤਿੰਨ ਸਾਲਾਂ ਬਾਅਦ jhona ਲਾਇਆ, ਉੱਥੇ ਤੇਲੇ ਮਾਰ ਸਪਰੇਅ ਕਰਨ ਦੀ ਲੋੜ ਪਈ ਹੈ, ਕਿਉਂਕਿ ਉੱਥੇ ਕੱਚਾ ਬਹੁਤ ਖੜ੍ਹਾ jhona, ਕੱਦ ਬਹੁਤ ਜ਼ਿਆਦਾ ਕਰ ਗਿਆ, ਬੂਟਾ ਬਹੁਤ ਜ਼ਿਆਦਾ ਗਰੋਥ ਕਰ ਗਿਆ, ਉੱਥੇ ਕਰਕੇ ਲੋੜ ਪਈ ਆ, ਉੱਥੇ ਤੇਲਾ ਆਇਆ। ਦੇਖੋ ਸਾਰੇ ਖੇਤਾਂ 'ਚ jhona ਲੱਗਿਆ ਹੋਇਆ, ਸਾਰੇ ਖੇਤਾਂ ਨੂੰ ਛੱਡ ਕੇ ਜੇ jhona ਤੁਹਾਡੇ ਦੇ ਵਿੱਚ ਤੇਲਾ ਪਹਿਲ ਪਹਿਲ ਕਦਮੀ ਕਰ ਰਿਹਾ ਆਉਣ ਦੀ, ਦੂਜੇ ਨੂੰ ਛੱਡ ਰਿਹਾ ਵੱਟ ਨਾ ਵੱਟ, ਤਾਂ ਫਿਰ ਤੁਹਾਡੇ ਖੇਤ 'ਚ ਕੁਛ ਗਲਤ ਹੋਇਆ ਹੈਗਾ, ਕੁਛ ਉਸ ਤਰ੍ਹਾਂ ਦਾ ਮਟੀਰੀਅਲ ਪਿਆ ਹੈਗਾ, ਚਾਹੇ ਗਰੋਥ ਪ੍ਰਮੋਟਰ ਆ, ਚਾਹੇ ਥ੍ਰੈਨ ਗਰੁੱਪ ਦੇ ਸਪਰੇਅ ਹੈਗੇ ਆ, ਜਾਂ ਕਈ ਵੀਰਾਂ ਨੂੰ ਆਦਤ ਹੁੰਦੀ ਹੈ ਵੀ ਇੱਕ ਨਸਾਰੇ ਤੋਂ ਪਹਿਲਾਂ ਤੇਲੇ ਵਾਲੀ ਸਪਰੇਅ ਆਪਾਂ ਸਿੰਪਲ ਕਰ ਦਈਏ, ਥਾਇਮਥੈਕਸਮ ਜਾਂ ਕੋਈ ਹੋਰ ਪਾ ਦਈਏ, ਉਦੋਂ ਬਾਅਦ ਮਹਿੰਗੀ ਪਾਵਾਂਗੇ, ਉਦੋਂ ਬਾਅਦ ਫਿਰ ਮਹਿੰਗੀ ਪਾਵਾਂਗੇ। ਤਾਂ ਨੋਟ ਕਰ ਲਓ, ਵੀਡੀਓ ਲੰਬੀ ਨਹੀਂ ਕਰਦੇ ਹੈਗੇ। ਇੰਨਾ ਕੁ jhona ਜਿਹੜਾ ਪੱਕ ਗਿਆ, ਉਹਨੂੰ ਆਖਰੀ ਪਾਣੀ ਲੱਗ ਗਿਆ ਆਪਦੇ ਖੇਤਾਂ ਦੇ ਅਨੁਸਾਰ। ਕੋਈ ਦਸ ਦਿਨ ਪਹਿਲਾਂ ਪਾਣੀ ਬੰਦ ਕਰਦਾ, ਕੋਈ ਪੱਚੀ ਦਿਨ ਪਹਿਲਾਂ ਵੀ ਪਾਣੀ ਬੰਦ ਕਰ ਦਿੰਦਾ ਹੈਗਾ।
ਤਾਂ ਮੁੰਜਰ ਦੇ ਵਿੱਚ ਜੇ ਜੇ ਮੰਨ ਲਓ ਸੌ ਦਾਣਾ, ਵੈਸੇ ਤਾਂ ਦਾਣਾ ਮੁੰਜਰ ਦੇ ਵਿੱਚ ਡੇਢ ਸੌ ਤੋਂ ਲੈ ਕੇ ਤਿੰਨ ਸੌ, ਸਾਢੇ ਤਿੰਨ ਸੌ ਤੱਕ ਵੀ ਦਾਣਾ ਹੁੰਦਾ ਹੈਗਾ ਬੱਲੀਆਂ 'ਚ। ਆਖਰੀ ਦੋ ਲਗਰਾਂ 'ਚ ਕੋਈ ਕੋਈ ਦਾਣਾ ਜਿਹੜਾ ਹਰਾ ਰਹਿ ਗਿਆ, ਬਾਕੀ ਸਾਰੀ ਮੁੰਜਰ ਝੁਕ ਗਈ ਤੇ ਸਾਫ਼ ਸਫਾਈ ਨਾਲ ਦਾਣਿਆਂ ਦੇ ਵਿੱਚ ਗਿਰੀਆਂ ਪੈ ਗਈਆਂ, ਤਾਂ ਤੁਹਾਨੂੰ ਪਾਣੀ ਬੰਦ ਕਰਨਾ ਚਾਹੀਦਾ। ਜੇਕਰ ਇੱਕ ਸੌ ਪੈਂਤੀ ਦਿਨ ਦੀ ਵੈਰਾਈਟੀ ਹੈ ਤਾਂ ਵੱਧੋ ਵੱਧ ਇੱਕ ਸੌ ਚਾਲੀ ਦਿਨਾਂ ਤੇ ਖਿੱਚ ਕੇ ਲੈ ਸਕਦੇ ਹੋ। ਇਸ ਤੋਂ ਵੱਧ ਆਪਾਂ ਉਸ ਨੂੰ ਡੇਢ ਸੌ ਦਿਨ ਤੇ ਖੜਾਵਾਂਗੇ ਤਾਂ ਫਸਲ ਨੇ ਆਪਣੇ ਆਪ ਹੀ ਡਿੱਗ ਜਾਣਾ ਹੈਗਾ। ਕਈ ਵੀ ਕਈ ਕਿਸਮਾਂ ਦੇ ਵਿੱਚ ਖੜਨ ਦੀ ਯੋਗਤਾ ਨਹੀਂ ਹੁੰਦੀ, ਬਾਸਮਤੀਆਂ ਹੋ ਗਈਆਂ, ਉਹ ਡਿੱਗ ਪੈਂਦੀਆਂ ਹੈਗੀਆਂ। ਤੁਸੀਂ ਸਪਰੇਹਾਂ ਨੋਟ ਕਰ ਸਕਦੇ ਹੋ, ਜਿੰਨਾ ਖੇਤਾਂ ਦੇ ਵਿੱਚ jhona ਬਿਲਕੁਲ ਹਰਾ ਖੜਾ ਹੈਗਾ, ਮੁੰਜਰ ਹਜੇ ਕੋਈ ਸੁਨਹਿਰੀ ਦਾਣਾ ਨਹੀਂ ਦਿਖਾਉਣ ਲੱਗੀ ਹੈਗੀ, ਉਹਨਾਂ ਵਿੱਚ ਛੇ ਸਪਰੇਹਾਂ ਦੀ ਮਦਦ ਲੈ ਸਕਦੇ ਹੋ। ਜਿਹਦਾ ਐਡਵਾਂਸ 'ਚ ਕਰਨੀ ਹੈਗੀ, ਲੰਬੇ ਰਿਜ਼ਲਟ ਲਈ ਚੁਰਾਨਵੇਂ ਐਮ ਐਲ pexalon ਕੀਤੀ ਜਾ ਸਕਦੀ ਹੈ। ਜੇ ਤੁਸੀਂ ਥੋੜ੍ਹਾ ਤੇਲਾ ਆਇਆ ਹੋਇਆ ਉਸ ਨੂੰ ਕੰਟਰੋਲ ਕਰਨਾ ਹੈਗਾ ਤੇ jhona ਘੱਟ ਦਿਨ ਲੈਂਦਾ ਹੈਗਾ, ਮਤਲਬ ਵੀਹ ਪੱਚੀ ਦਿਨ ਲੈਂਦਾ ਹੈਗਾ, ਇੱਕ ਦੋ ਪਾਣੀ ਵੀ ਹੋਰ ਲੱਗਣਗੇ, ਉਹ ਸਪਰੇਅ ਕਰਨ ਦਾ ਫੈਸਲਾ ਲੈ ਸਕਦਾ। ਜਿਹਦਾ ਪਾਣੀ ਆਖਰੀ ਲੱਗ ਚੁੱਕਿਆ, ਜਿੰਨਾ ਮਰਜ਼ੀ ਤੇਲਾ ਖੜਾ, ਪੱਤਿਆਂ ਨੇ ਤਾਂ ਵੈਸੇ ਹੀ ਹੁਣ ਸੁੱਕਣਾ, jhona ਡਿੱਗੂਗਾ ਉਹੀ ਜਿਹੜੇ ਨੂੰ ਖਾਦ ਖੁਰਾਕ ਜ਼ਿਆਦਾ ਪਿਆ ਹੈਗਾ, ਜਿਹਦੇ ਵਿੱਚ ਖੜਨ ਇੰਟਰਨੋਡ ਸਪੇਸ ਜ਼ਿਆਦਾ ਹੋਈ ਵੀ ਹੈ, ਜਿਹੜੀਆਂ ਇੱਥੇ ਗੰਢਾਂ ਬਣੀਆਂ ਹੁੰਦੀਆਂ ਉਹਦੇ ਵਿੱਚ ਨੋਡ ਸਪੇਸ ਜ਼ਿਆਦਾ ਆ, ਤਾਂ ਕੱਦ ਜ਼ਿਆਦਾ ਕਰ ਗਿਆ, ਉਹਨੂੰ ਤਾਂ ਵੈਸੇ ਹੀ ਡਿੱਗਣਾ ਹੁੰਦਾ ਝੋਨੇ ਨੇ। ਤਾਂ ਇਸ ਤੋਂ ਇਲਾਵਾ ਤੁਸੀਂ chess ਕਰ ਸਕਦੇ ਹੋ ਇੱਕ ਸੌ ਵੀਹ ਗ੍ਰਾਮ ਤੱਕ, ਉਸ਼ੀਨ ਤੁਸੀਂ ਅੱਸੀ ਤੋਂ ਸੌ ਗ੍ਰਾਮ ਕਰ ਸਕਦੇ ਹੈਗੇ ਹੋ, ਆਰਕੈਸਟਰਾ ਸਪਰੇਅ ਹੈਗੀ ਚਾਰ ਸੌ ਐਮ ਐਲ ਕੀਤੀ ਜਾ ਸਕਦੀ ਹੈਗੀ ਹੈ, ਕੋਰਬੈਕਸ ਹੈਗੀ ਇੱਕ ਸੌ ਸੱਤਰ ਗ੍ਰਾਮ ਕੀਤੀ ਜਾ ਸਕਦੀ ਹੈਗੀ ਆ। ਇਸ ਤੋਂ ਇਲਾਵਾ ਤੁਸੀਂ ਬੁਪਰੋਫੈਜਨ ਵੀ ਚਾਰ ਸੌ ਐਮ ਐਲ ਕਰ ਸਕਦੇ ਹੋ। ਕਈ ਵੀਰ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਹੈਗੇ ਆ ਬੀ ਪੀ ਐਮ ਸੀ ਦੀ, ਜਾਂ ਉਹ ਡੀ ਡੀ ਪੀ ਦੀ ਪਾ ਰਹੇ ਹੈਗਾ, ਜਾਂ ਫੱਕੇ ਵਾਲੀ ਦਵਾਈ ਜਿਹੜੀ ਕਿ ਕੀੜਿਆਂ ਨੂੰ ਪਾਉਣ 'ਤੇ ਪਾਉਂਦੇ ਹੁੰਦੇ ਸੀ ਉਹ ਪਾ ਰਿਹਾ ਘੋਲ ਕੇ। ਇੱਦਾਂ ਦਾ ਕੁਛ ਵੀ ਕਰਨ ਦੀ ਲੋੜ ਨਹੀਂ। ਮੈਂ ਤਾਂ ਪਹਿਲਾਂ ਹੀ ਹੱਥ ਜੋੜ ਬੇਨਤੀਆਂ ਕਰਦਾ ਹੁੰਦਾ ਵੀ ਜਦੋਂ ਹਰੇ ਝੋਨੇ ਹੁੰਦੇ ਆ ਉਦੋਂ ਵੀ ਦਾਣੇਦਾਰ ਕੋਈ ਵੀ ਜ਼ਹਿਰ ਨਾ ਪਾਓ, ਸਪਰੇਅ ਕਰਕੇ ਡੰਗ ਲੈਂਦਾ ਲਾ ਲਓ। ਇਹਦੇ ਪਹਿਲਾਂ ਤੁਸੀਂ ਸੁੰਡੀਆਂ ਮਾਰ ਲਈਆਂ ਸਾਰੇ ਤਰੀਕੇ ਦੀਆਂ, ਤਾਂ ਜੇ ਹੁਣ jhona ਪੱਕਿਆ ਹੋਇਆ, ਜੜ੍ਹਾਂ 'ਚ ਤੇਲਾ ਆਇਆ ਹੋਇਆ, ਉਹਦਾ ਆਉਣ ਦਾ ਕਾਰਨ ਲੱਭੋ। ਜੇਕਰ ਤੁਸੀਂ ਪਿਛਲੇ ਦੋ ਤਿੰਨ ਪਾਣੀ ਲਾਉਣ ਵਾਲੇ ਰਹਿ ਗਏ, ਉਹ ਪਤਲੇ ਪਤਲੇ ਕਰਕੇ ਲਾਓ। ਜਿੰਨਾ ਵਾਟਰ ਲੈਵਲ ਵਧੀਆ ਨਾਰਮਲ ਹੋਊਗਾ, ਓਨਾ ਹੀ ਜਿਹੜਾ ਹੈਗਾ ਇਹ ਅੱਗੇ ਵਧਣ 'ਚ ਅਸਫਲ ਰਹਿੰਦਾ ਹੈਗਾ ਤੇਲਾ। ਅਤੇ ਆਉਂਦਾ ਕਿੱਥੇ ਜ਼ਿਆਦਾ ਹੈ ਜੀ? ਆਉਂਦਾ ਉੱਥੇ ਜ਼ਿਆਦਾ ਹੈਗਾ ਜਿੱਥੇ ਨਹਿਰੀ ਪਾਣੀ ਜ਼ਿਆਦਾ ਲੱਗਦਾ। ਮੈਂ ਨਹਿਰੀ ਪਾਣੀ ਦੇ ਖਿਲਾਫ ਨਹੀਂ ਹੈਗਾ, ਨਹਿਰੀ ਪਾਣੀ ਦੀ ਗਲਤ ਵਰਤੋਂ ਦੇ ਖਿਲਾਫ ਹੈਗਾ। ਹਾਂ, ਜਿੱਦਾਂ ਮਰਜ਼ੀ ਲਾਓ, ਪਰ ਨਸਾਰੇ ਤੋਂ ਬਾਅਦ ਇਹਨੂੰ ਮਿਕਸ ਕਰਕੇ ਲਾਓ ਜਾਂ ਇਹਦੀ ਥਾਂ 'ਤੇ ਚੰਗਾ ਮੋਟਰ ਦਾ ਪਾਣੀ ਲਾਓ, ਠੀਕ ਹੈ, ਕਿਉਂਕਿ ਨਹਿਰੀ ਪਾਣੀ ਦੇ ਨਾਲ ਫਸਲ ਲੇਟ ਪਕਾ ਲੈਂਦੀ ਹੈ, ਨਹਿਰੀ ਪਾਣੀ ਦੇ ਨਾਲ ਫਸਲ ਕੱਦ ਜ਼ਿਆਦਾ ਕਰ ਸਕਦੀ ਹੈ, ਨਹਿਰੀ ਪਾਣੀ ਦੇ ਨਾਲ ਬੂਟਾ ਕੱਚਾ ਰਹਿੰਦਾ ਹੈਗਾ, ਸੈਪ ਦੀ ਮਾਤਰਾ ਜ਼ਿਆਦਾ ਰਹਿੰਦੀ ਹੈਗੀ ਹੈ ਅਤੇ ਬੂਟੇ ਦੇ ਵਿੱਚ ਕੀੜਿਆਂ ਦੇ ਆਉਣ ਦੇ ਜਿਹੜੇ ਸੰਭਾਵਨਾ ਹੈਗੀ ਆ ਉਹ ਜ਼ਿਆਦਾ ਬਣ ਜਾਂਦੀ ਹੈਗੀ ਆ। ਤਾਂ ਇਹਨਾਂ ਦਵਾਈਆਂ ਦੀ ਮਦਦ ਲੈ ਸਕਦੇ ਹੋ। ਆਉਣ ਵਾਲੇ ਦਿਨਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇੱਕ ਹੋਰ ਜਾਣਕਾਰੀ ਇਹ 'ਚ ਐਡ ਕਰਦੇ ਹਾਂ ਕਿ ਜਿਹੜੇ ਵੀਰਾਂ ਦੇ ਆਖਰੀ ਪਾਣੀ ਝੋਨੇ ਨੂੰ ਲੱਗ ਚੁੱਕਿਆ ਹੈਗਾ ਤੇ ਉਹਨਾਂ ਦੇ ਕਿਤੇ ਕਿਤੇ ਪੱਤਾ ਲਪੇਟ ਦਿਖਾਈ ਦਿੰਦੀ ਹੈਗੀ ਆ, ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਆਹ ਮੁੰਜਰ ਲਟਕ ਗਈ, ਜਿਹੜਾ ਕੰਮ ਆਪਾਂ ਕਰਨ ਦੇ ਵਾਸਤੇ ਸਾਰੀ ਮਿਹਨਤ ਕੀਤੀ ਸੀ ਉਹ ਆਪਣੀ ਮਿਹਨਤ ਰੰਗ ਲੈ ਆਈ। ਹੁਣ ਇਹ ਪੱਤੇ ਨੂੰ ਖਾ ਲੈਣ ਦਿਓ, ਕੋਈ ਗੱਲ ਨਹੀਂ। ਜਿਹੜੀਆਂ ਬਾਸਮਤੀਆਂ ਹੈਗੀਆਂ ਉਹਦੇ ਵਿੱਚ ਘਬਰਾਉਣ ਦੀ ਲੋੜ ਹੈਗੀ ਆ, ਉਹ 'ਤੇ ਇੱਕ ਸਪੈਸ਼ਲ ਵੀਡੀਓ ਕਰਦੇ ਹਾਂ, ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਸਾਂਝੀ ਕਰਾਂਗੇ। ਬਹੁਤ ਧੰਨਵਾਦ।